ਲੋ ਜੀ ਬਾਬਿਓ, ਸਵਾਗਤ ਆ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਸ਼ੁਰੂਆਤ ਕਾਰ ਤੋਂ। ਕਾਰ 'ਚ ਪਏ ਆਪਣੇ ਦੋ can 50 litre ਤੇ 20-25 ਲੀਟਰ, ਠੀਕ ਹੈ। ਤੇ ਚੱਲਦੇ ਆਂ ਤੇਲ ਪਾਉਣ ਪੰਪ ਤੇ। ਤੇ ਅੱਜ ਲੱਗਦੇ ਆ ਆਪਾਂ ਜੀ ਕਣਕ ਵੱਢਣ। ਕਣਕ ਵੱਢ ਕੇ ਉਦੋਂ ਬਾਅਦ ਚਲਾਉਣੇ ਆ ਤੂੜੀ ਵਾਲੀ। ਪਰਸੋਂ ਵੀ ਉਮੀਦ ਆ, ਅੱਜ ਹੋ ਗਈ 14 ਤਰੀਕ, 14 ਤਰੀਕ ਨੂੰ ਕਣਕ ਵੱਢਤੀ ਆਪਾਂ। ਤੇ 15 ਜਾਂ 16 ਦੇ ਵਿੱਚ ਵਿੱਚ ਆਪਾਂ, ਨਹੀਂ 15 ਤਾਂ ਮੁਸ਼ਕਲ ਆ, 14 ਨੂੰ 16 ਨੂੰ ਚਲਾ ਦਾਂਗੇ ਮਤਲਬ ਕਿ। ਤੇ ਆਪਦੇ ਤਾਂ ਨਹੀਂ, ਆਸੇ ਪਾਸੇ ਚਲਾਵਾਂਗੇ, ਚਲਾਵਾਂਗੇ ਪਿੰਡ 'ਚ। ਤੇ ਮੈਂ ਇੱਥੇ ਤੇਲ ਲਿਆਉਣਾ ਪੈਣਾ ਸੀਗਾ ਕਿਉਂਕਿ ਟਰੈਕਟਰਾਂ 'ਚ ਫਿਰ ਤੇਲ ਹੈ ਨਹੀਂ ਸੀਗਾ। ਤੇ ਮਸ਼ੀਨ ਵਾਲਾ ਆਪਾਂ ਪਵਾ ਲਿਆ ਸੀਗਾ, ਉਹਦਾ ਪਵਾ ਲਿਆ ਆਪਾਂ 1200 ਲੀਟਰ ਤੇਲ ਪਵਾ ਲਿਆ, 1,10,000 ਦਾ ਤੇਲ ਪਵਾ ਲਿਆ ਆਪਾਂ ਪੰਪ ਤੋਂ, ਮਤਲਬ ਕਿ ਘਰੇ ਹੀ ਪਾ ਗਏ ਸੀ ਆ ਕੇ। ਕੱਲ ਮੈਂ ਹੈ ਨਹੀਂ ਸੀ ਘਰੇ ਤੇ ਕੱਲ ਉਹ ਪਾ ਕੇ ਗਏ ਸੀਗੇ। ਤੇ ਉਹ ਕਲਿੱਪਾਂ ਕਲੁੱਪਾਂ ਨਹੀਂ ਫਿਰ ਬਣੀਆਂ ਹਨਾ ਜੀ। ਤੇ ਅੱਜ ਇਹ ਟਰੈਕਟਰਾਂ ਜੋਗਾ ਪਾਉਣੇ ਆ, ਜਿਹੜੇ ਇੱਕ ਦੋ ਕਿਸੇ ਦੇ ਮਤਲਬ ਹੋਰ 10,000 ਵਾਲੇ ਫੜੇ ਆ, ਉਹਨਾਂ 'ਚ ਹੀ ਪੂਰਾ ਹੋ ਜਾਊਗਾ ਤੇ ਆਪਦੀ ਕਣਕ ਹੀ ਵੱਢੀ ਜਾਊਗੀ। ਤੇ ਜਿਹੜਾ ਮਸ਼ੀਨ ਵਾਲਾ ਤੇਲ ਉਹ ਤਾਂ ਫਿਰ ਸਾਂਝੇ, ਉਹਦਾ ਅੱਡ ਹੀ ਗੱਲ ਹੋ ਗਈ। ਲੋ ਬਾਬਿਓ, ਪਹੁੰਚ ਗਏ ਪੰਪ ਤੇ। ਨਹਿਰਾਂ ਤੇ ਆਪਾਂ ਜਿਹੜੀਆਂ ਲੰਬੀ ਨੂੰ ਜਾਂਦੀਆਂ ਨਹਿਰਾਂ ਲੰਬੀ ਵਾਲੀਆਂ ਤੇ ਮਾਹੂਆਣੇ ਦੇ ਵਿਚਾਲੇ ਐਚ ਭਾਰਤ ਵਾਲਿਆਂ ਦੇ, ਤੇ ਪਾਉਣੇ ਆ ਤੇਲ ਤੇ ਚੱਲਦੇ ਆ ਫਿਰ ਘਰ ਨੂੰ। ਲੋ ਬਾਬਿਓ, ਤੇਲ ਲਿਆ ਭਰਾ ਆਪਾਂ 6125 ਦਾ ਇੱਕ ਪਵਾਇਆ ਤੇ 375 ਦਾ ਇੱਕ ਪਵਾਇਆ, ਆਪਾਂ ਪਵਾ ਲਿਆ 6500 ਰੁਪਏ ਦਾ। ਹੁਣ ਇਹ ਕਹਿੰਦਾ 70 ਲੀਟਰ, ਮੈਂ ਉਹਨੂੰ ਕਿਹਾ 70 ਲੀਟਰ ਹੀ ਪਾ ਦੇ, ਤੇ ਉਹ ਫਿਰ ਰਾਊਂਡ ਫਿਗਰ ਜੀ ਨਹੀਂ ਹੁੰਦੀ ਸੀ, 6125 ਰੁਪਏ ਪੈਂਦੇ ਸੀ। ਫਿਰ ਮੈਂ ਕਿਹਾ 6500 ਕਰਦੇ ਜਾਂ ਪਹਿਲਾਂ ਦੱਸਦਾ 6000 ਕਰਾ ਲੈਂਦੇ ਆਪਾਂ। ਪੈ ਹੋਰ ਵੀ ਜਾਂਦਾ 1000 ਰੁਪਏ ਦਾ, ਦੋਨੇ ਕੈਨਾਂ 'ਚ ਪੈ ਜਾਣਾ ਸੀ 5-500 ਰੁਪਏ ਦਾ। ਤੇ ਤਾਂ ਕਰਕੇ 500 ਦਾ ਤਾਂ ਇਹ 'ਚ ਪੈ ਜਾਂਦਾ, ਇਹ ਪੂਰਾ 2500 ਰੁਪਏ ਦਾ ਪੈਂਦਾ ਜਿਹੜਾ ਨਿੱਕਾ, ਮਤਲਬ ਕਿ 25 ਲੀਟਰ ਆ ਇਹ। ਤੇ ਇਹ ਜੇ ਪੂਰਾ 2500 ਦਾ ਪੈਂਦਾ। ਤੇ ਜਿਹੜਾ ਦੂਜਾ ਬੰਦ ਹੋ ਕੇ ਗਾਣੇ, ਹੁਣ ਗੱਲਬਾਤ ਕਰ ਲਈਏ। ਤੇ ਜਿਹੜਾ ਦੂਜਾ ਉਹ 'ਚ ਨਹੀਂ ਪਤਾ ਕਿੰਨਾ ਪੈਂਦਾ, ਪਰ ਉਹ 'ਚ ਆਪਾਂ ਅੱਜ ਪਵਾਇਆ 40 ਲੀਟਰ। ਹਾਂ, 50 ਤੇ 60, 20 ਲੀਟਰ ਉਹ 'ਚ ਪਵਾਤਾ, 70 ਲੀਟਰ, ਸੌਰੀ, 50 ਲੀਟਰ ਪਵਾਤਾ ਆਪਾਂ। 50 ਲੀਟਰ ਉਹ 'ਚ 50 ਤੋਂ ਵੱਧ ਹੀ ਪਵਾਇਆ, 74 ਲੀਟਰ ਪਵਾਤਾ ਉਹ 'ਚ ਆਪਾਂ। ਤੇ ਉਹ 'ਚ ਨਾ ਬੋਲਾ ਹੋਰ ਹਜੇ 10 ਲੀਟਰ ਪੈ ਜਾਣੇ, 5-10 ਲੀਟਰ ਪੱਕਾ ਹੀ ਪੈ ਜਾਣਾ, 7 ਲੀਟਰ ਤਾਂ ਨਹੀਂ ਪੈਣਾ ਹੀ ਪੈਣਾ ਸੀਗਾ। ਤਾਂ ਕਰਕੇ ਫਿਰ ਆਪਾਂ ਕਿ ਜ਼ਰੂਰੀ ਡੋਲਣ ਦਾ ਕੋਈ ਫਾਇਦਾ ਵੀ ਨਹੀਂ ਸੀਗਾ। ਫਿਰ ਇੱਕ ਵਾਰੀ ਸਾਡੇ ਨਾਲ ਹੋਈ ਸੀ, ਉਹ 'ਚ ਫੁੱਲ ਭਰਾ ਲਿਆ, ਜਮਾਂ ਫੁੱਲ ਨੱਕ ਤਿੱਕਰ, 2500 ਤੋਂ ਪਲੱਸ ਪਿਆ ਸੀ ਥੋੜਾ ਜਿਹਾ, ਤੇ ਕਰਿਆ ਕੇ ਪਾਉਣ ਲੱਗਿਆ ਤੇ ਡੁੱਲ ਗਿਆ। ਇਸ ਕਰਕੇ ਫਿਰ ਹਨਾ ਬਾਹਲਾ ਕੰਮ ਖਰਾਬ ਕਰਨ ਦਾ ਫਾਇਦਾ ਕੋਈ ਨਹੀਂਗਾ। ਲੋ ਬਾਬੇ, ਚੱਲੇ ਆ ਘਰ ਨੂੰ, ਪਿੰਡ ਮਾਹੂਆਣੇ ਦੇ ਪੁਲ ਤੇ ਫਿਰਦੇ ਆ। ਠੀਕ ਹੈ ਜੀ, ਅਗਲਾ ਪਿੰਡ ਦਾਸ ਹੋ ਰਹਿੰਦਾ ਅਵਲ ਖਰਾਣਾ। ਉਹ ਤੋਂ ਪਹਿਲਾਂ ਇੱਕ ਟੋਲ ਵੀ ਕ੍ਰਾਸ ਕਰਨਾ ਪਊ ਆਪਾਂ ਨੂੰ, ਤੇ ਉਹ ਸੀ ਟੋਲ ਵੀ ਲੱਗਿਆ ਮਾਹੂਆਣੇ ਦੇ ਉੱਤੇ ਅਵਲ ਖਰਾਣਾ ਦੇ ਵਿੱਚ। ਵੀਡੀਓ ਸੋਹਣੀ ਬਣਦੀ ਪਈ ਹੈ।
ਚਲੋ ਬਾਬੇ ਕਰਦੇ ਆਂ ਫਿਰ ਸ਼ੁਰੂ ਨਾ, ਘਰੇ ਆ ਕੇ ਪਾਉਣੇ ਆ ਤੇਲ ਤੱਪਾ। ਪਹਿਲਾਂ ਇੱਕ ਗੇੜਾ ਕਿਸੇ ਦਾ ਲਵਾਉਣਾ ਸੀਗਾ, ਉਦੋਂ ਬਾਅਦ ਉਹ ਮਸ਼ੀਨ ਆਪਣੇ ਆਊਗੀ ਤੇ ਆਪਾਂ ਉਹਦੀ ਟਰਾਲੀ ਵੀ ਲਿਆਉਣੀ, ਹੋ ਸਕਦਾ ਟਰੈਕਟਰ ਵੀ ਲਿਆਉਣਾ ਪਵੇ। ਉਹ ਬਾਈ ਨੇ ਨਵਾਂ Johndeer ਲਿਆ ਐਤਕੀ, ਵਿਸਾਖੀ ਵਾਲੇ ਦਿਨ ਲਿਆ, ਵਿਸਾਖੀ ਤੋਂ ਸ਼ਾਇਦ ਨਹੀਂ, ਪਰਸੋਂ ਕੱਲ੍ਹ ਹੀ ਸੀ ਵਿਸਾਖੀ ਤਾਂ। ਹੋ ਗਏ ਹੋਣਗੇ 10, 7 ਕੁ ਦਿਨ ਹੋ ਗਿਆ, ਹਫ਼ਤਾ ਕੁ ਹੋ ਗਿਆ ਹੋਊਗਾ ਮਸਾਂ, ਹਫ਼ਤਾ ਹੋਇਆ ਵੀ ਨਹੀਂ ਹੋਣਾ ਮੇਰੇ ਹਿਸਾਬ ਨਾਲ। ਤੇ ਹੋ ਸਕਦਾ ਤਾਂ ਉਹ ਵੀ ਲਿਆਵਾਂਗੇ ਇੱਕ ਗੇੜੇ ਵਾਸਤੇ Johndeer ਵੀ, ਉਹਦੇ ਵੀ ਟਰਾਈ ਲਵਾਂਗੇ। ਉਹ ਹੈਗਾ 5105, ਫੋਰ ਵੀਲ ਦੇ ਵਿੱਚ ਨਿੱਕੇ ਟਾਇਰਾਂ, ਜਿਹੜੇ ਫਰੰਟ ਵਾਲੇ ਨਿੱਕੇ ਟਾਇਰ ਹੁੰਦੇ ਉਹਦੇ, ਉਹਨਾਂ ਚ ਆ। ਤੇ ਉਹ ਵੇਹਣੇ ਆ, ਜੇ ਉਹ ਵੀ ਆਇਆ ਤਾਂ। ਉਹਨਾਂ ਦੇ ਪਹਿਲਾਂ ਡੈਡੀ ਨੇ ਇੱਕ ਗੇੜਾ ਲਵਾਉਣ ਜਾਣਾ ਸੀ, ਉਹ ਡੈਡੀ ਹੁਣ ਗਏ ਹੋਏ ਆ। ਤੇ ਮੈਂ ਕਿਹਾ ਚੱਲ ਮੈਂ ਤੇਲ ਲਿਆਵਾਂ ਭੱਜ ਕੇ, ਭੱਜ ਕੇ ਤਾਂ ਕਾਹਨੂੰ, ਕਾਰ ਤੇ ਆਉਣਾ ਸੀ ਤਾਂ ਕਰਕੇ। ਤੇ ਫਿਰ ਹੁਣ ਚੱਲਦੇ ਆ ਤੇ ਪਾਉਣੇ ਆ ਤੇਲ। ਸ਼ਿਵਰਾਜ 'ਚ ਵੀ ਪਾਉਣ ਵਾਲਾ ਪਿਆ, ਸ਼ਿਵਰਾਜ 'ਚ ਥੋੜਾ ਜਿਹਾ ਹੀ ਜਮਾਂ। ਤੇ ਮਹਿੰਦਰੇ 'ਚ ਪੰਜ ਉਂਗਲਾਂ ਸੀਗਾ, ਉਹ ਕੇਰਾਂ ਇੱਕ ਗੇੜਾ ਲਾਇਆ, ਇੱਕ ਗੇੜਾ ਹੀ ਆ, ਨੇੜੇ ਹੀ ਆ ਪਿੰਡ ਦੇ। ਤੇ ਇੱਕ ਗੇੜਾ, ਦੋ ਗੇੜੇ ਸੀ ਉਹਦੇ ਬਾਈ ਦੇ, ਦੋ ਗੇੜੇ ਲਵਾ ਕੇ ਤੇ ਮਸ਼ੀਨ ਆਪਣੇ ਆਊਗੀ। ਉਦੋਂ ਬਾਅਦ ਵੇਹਣੇ ਆ ਕੀ ਬਣਦਾ। ਮਾਮੇ ਦਾ ਮੁੰਡਾ ਵੀ ਆਉਂਦਾ ਟਰੈਕਟਰ ਟਰਾਲੀ ਲੈ ਕੇ, ਹਨਾ, ਕਿਉਂਕਿ ਕਣਕ ਸਿੱਟਣੀ ਆ ਥਰਾਜ ਵਾਲੇ ਤੇ ਗਿੱਦੜਬਾਹੇ ਦੇ ਵਿੱਚ। ਫਿਰ ਪਿੰਡ ਤੋਂ ਵਾਹ ਵਾਟ ਜੀ ਬਣ ਜਾਂਦੀ ਆ, ਤੇ ਤਾਂ ਕਰਕੇ ਫਿਰ ਲੋਟ ਸੁਬਾਹ ਸਿੱਟ ਕੇ ਆਵਾਂਗੇ, ਕੁਛ ਤਾਂ ਲਾ ਕੇ ਆਵਾਂਗੇ। ਲੋ ਬਾਬਿਓ, ਹੁਣ ਚੱਲੂ ਆਪਣਾ ਨਾਮ ਇੱਥੇ ਅਵਲ ਖਰਾਣੇ ਪਿੰਡ ਦਾ। ਚੱਲ ਤੁਹਾਨੂੰ ਵਿਖਾਉਣੇ ਆ ਵੀਡੀਓ, ਇੱਥੇ ਰੱਖ ਲਾਂਗੇ। Can ਵੀ ਨਾ ਸਿੱਟ ਲਈ ਆਪਾਂ। ਚਾ ਚਾ ਚਾ। ਨਹੀਂ, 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 ਕੁਛ ਨਹੀਂ ਹੁੰਦਾ। ਅਵਲ ਖਰਾਣਾ ਜੀ, ਅਵਲ ਖਰਾਣਾ। ਲੋ ਬਾਬਿਓ, ਤੇ ਟੱਪ ਇੱਕ ਵਾਰੀ ਅਸੀਂ ਅੰਮ੍ਰਿਤਸਰ ਗਏ ਤੇ ਮੂਹਰੇ ਇੱਕ ਕਾਰ ਟੱਪੀ ਤੇ ਮਗਰ ਹੀ ਅਸੀਂ, ਸਾਡੇ ਕੋਲ ਕਿਸਾਨ ਯੂਨੀਅਨ ਦਾ ਕਾਰਡ ਜਿਹਾ ਸੀਗਾ ਤੇ ਅਸੀਂ ਵਿਖਾ ਕੇ ਉਹ ਟੱਪ ਜਾਓ, ਅਸੀਂ ਟੱਪਣ ਲੱਗੇ, ਉਹਨੇ ਉਹ ਸੁੱਟਤਾ ਟੰਬਾ ਜਿਹਾ ਮੂਹਰੋਂ, ਫਾੜ ਦੇਣੇ ਸ਼ੀਸ਼ੇ 'ਚ ਵੱਜਿਆ, ਪਰ ਹੋਇਆ ਤਾਂ ਕੁਛ ਨਹੀਂ। ਚਲੋ, ਨਿੱਕੀਆਂ ਮੋਟੀਆਂ ਘਟਨਾ ਵਾਪਰਦੀ ਰਹਿੰਦੀਆਂ। ਹੁਣ ਚੱਲ ਗਏ, ਪਾ ਕੇ ਤੇਲ ਕਰ। ਲੋ ਬਾਬੇ, ਪਹੁੰਚ ਗਏ ਖੇਤ, ਰੱਖ ਲਿਆ ਪ੍ਰਸ਼ਾਦ, ਚਾਹ, ਤੇ ਮਗਰ ਪਾ ਲਈ ਟਰਾਲੀ। ਤਿੰਨ ਟਰੈਕਟਰ ਪਹਿਲਾਂ ਪਹੁੰਚ ਗਏ, ਦਿਸਣਾ ਨਹੀਂ ਇੱਥੋਂ, ਉਹ ਖੜ੍ਹੇ ਆ। ਇੱਕ ਮਹਿੰਦਰਾ, ਮਹਿੰਦਰੇ ਮਗਰ ਨੀਲੀ ਟਰਾਲੀ, ਇੱਕ 3630 ਸਪੈਸ਼ਲ ਐਡੀਸ਼ਨ 2024 ਮਾਡਲ ਸਪੈਸ਼ਲ ਦੱਸਾਂ ਮੈਂ ਤੁਹਾਨੂੰ, ਲਾਲ ਟਰਾਲੀ ਉਹਦੇ ਮਗਰ। ਤੇ ਇੱਕ ਪਹੁੰਚ ਗਿਆ 735 ਤੇ ਮਗਰ ਉਹਦੇ ਚਿੱਟੀ ਤੇ ਇਹੋ ਜਿਹੀ ਟਰਾਲੀ ਆ ਜੇ, ਉਹ ਜਿਹਾ ਰੰਗ ਆ। ਉਹ ਮਾਮੇ ਕੇ ਟਰੈਕਟਰ ਆਇਆ, ਮਾਮੇ ਦਾ ਮੁੰਡਾ ਲੈ ਕੇ ਆਇਆ। ਤੇ ਇੱਕ ਆਹ ਹੋ ਗਿਆ, ਚਾਰ ਟਰੈਕਟਰ ਹੋ ਗਏ ਜੇ, ਚਾਰ ਟਰਾਲੀਆਂ। ਇੱਕ ਟਰਾਲੀ ਘਰੇ ਖੜੀ, ਜੇ ਐਮਰਜੈਂਸੀ ਲੋੜ ਪਈ ਤਾਂ ਪਾ ਲਿਆਵਾਂਗੇ ਆਪਾਂ। ਤੇ ਮਸ਼ੀਨ ਬਸ ਆਉਂਦੀ ਆ ਤੇ ਚਾਰ ਟਰੈਕਟਰ ਟਰਾਲੀਆਂ ਹੋ ਗਏ ਆਪਣੇ ਕੋਲੇ। ਮੇਰੇ ਹਿਸਾਬ ਨਾਲ ਤਾਂ ਬਹੁਤ ਰਹਿਣਗੇ, ਬਾਕੀ ਬਾਬਾ ਘਟਾ ਹੀ ਦਵੇ ਤੇ ਕਣਕ ਵਾਹ ਜੇ ਹਨੀ। ਤੇ ਵੇਹਣੇ ਜਾ ਕੇ ਆਉਂਦੀ ਆ ਮਸ਼ੀਨ ਤੇ ਲਵਾਉਣੇ ਆ ਪਹਿਲਾ ਗੇੜਾ ਲੈ ਕੇ ਰੱਬ ਦਾ ਨਾਮ।
ਲੋ ਬਾਬਿਓ, ਪਹੁੰਚ ਗਈ ਮਸ਼ੀਨ ਫਿਰ। ਖੜੇ ਲਾਈਨ 'ਚ। 35, ਆਪਣੇ ਵਾਲੇ 44, 36 ਦੀ ਸਪੈਸ਼ਲ ਐਡੀਸ਼ਨ ਬਲਕਾਰ ਤੇ ਐਂਟਰ। ਲਾਉਣੇ ਆ ਗੇੜਾ। ਲੋ ਬਾਬਿਓ, ਹੁਣ ਟਾਈਮ ਲੱਗਿਆ ਵੀਡੀਓ ਬਣਾਉਣ ਦਾ। ਤੇ ਇੱਕ ਟਰਾਲੀ ਆਪਣੀ ਉਹ ਜਾਂਦੀ, ਇੱਕ ਇਧਰਲੇ ਪਾਸੇ ਭਰੀ ਖੜੀ ਆ। ਦੋ ਟਰਾਲੀਆਂ 12-12 ਫੁੱਟੀਆਂ ਫੁੱਲ ਵੱਡੀਆਂ ਭਰ ਕੇ ਤੋਰਦੇ ਆ। ਤੇ ਕਣਕ ਆਪਾਂ ਵੱਢ ਲਈ 5 ਕਿੱਲੇ, 5.5 ਕਿੱਲੇ ਲਾ ਲਓ, 5.5 6 ਕਿੱਲੇ ਵੱਢ ਲਈ ਕਣਕ ਤੇ ਦੋ ਟਰਾਲੀਆਂ ਫੁੱਲ ਭਰ ਕੇ ਤੋਰਤੇ ਆਪਾਂ। ਇੱਕ ਤਾਂ ਇਹ ਖੜੀ ਆ ਹਾਲੈਂਡ ਮਗਰ, ਸ਼ਿਵਰਾਜ ਮਗਰ ਘਰੇ ਪਹੁੰਚਾਤੀ ਤੇ ਮਹਿੰਦਰਾ ਰਹਿ ਗਿਆ ਤੇ <coughs> ਸੌਰੀ, ਮਹਿੰਦਰਾ ਰਹਿ ਗਿਆ ਤੇ ਸ਼ਿਵਰਾਜ ਰਹਿ ਗਿਆ। ਉਹ ਹਜੇ ਆਪਣੇ ਕੋਲ 5 ਕਿੱਲੇ ਖੜੇ ਆ ਤੇ ਕੁਛ ਆ ਖੜਾ ਛੋਟਾ ਜਿਹਾ। ਠੀਕ ਆ, ਇਹ ਜੋ ਹੁਣ ਪਾਉਣਾ ਇੱਕ ਦਾਣੇ, ਇੱਕ ਟੈਂਕੀ ਦਾ ਜਿਹਾ ਪੁੱਜ ਪਾਉਣੀ ਆ ਹਾਲੈਂਡ ਚ, ਕੋਈ ਥੋੜੀ ਘੱਟ ਸੀਗੀ। ਬਾਕੀ ਛੱਡਣ ਚੱਲਾਂਗੇ ਆਥਣੇ, ਉਸ ਨੂੰ ਵਿਖਾਉਣੇ ਆ। ਬਾਕੀ ਮਸ਼ੀਨ ਚੱਲੀ ਜਾਂਦੀ ਆ। ਇਹ ਮੈਨੂੰ ਐ ਲੱਗਦਾ ਮੇਰਾ ਫੋਨ ਬੜਾ ਡਾਰਕ ਜਿਹਾ ਵਿਖਾਉਣ ਲੱਗ ਪਿਆ। ਚੱਲ ਕੋਈ ਨਾ। ਇੱਕ ਯਾਰ ਗੇੜੇ ਬਹੁਤ ਸਾਈਡ ਤੇ ਨਾ ਡਿੱਗ ਪਈ ਸੀ ਕਣਕ ਤੇ ਥਾਂ ਬਹੁਤ ਰਹਿ ਗਿਆ ਸਾਈਡ ਤੇ, ਤੇ ਆਪ ਨੂੰ ਵੱਢਣੇ ਪਏ, ਬਹੁਤ ਔਖੇ ਹੋਏ ਐਤਕੀ। ਐਂ ਤੇ ਡਿੱਗ ਪਈ ਸੀ ਕਣਕ। ਚਲੋ ਮਿਲਦੇ ਆਂ ਆਥਣੇ ਤੇ ਛੱਡੇ ਚੱਲੇ। ਲੋ ਬਾਬਿਓ, ਟਰਾਲੀ ਭਰੀ ਆ ਪੂਰੀ, ਠੀਕ ਹੈ ਜੀ। ਤੇ ਪੁਲ ਦੀ ਚੜ੍ਹਾਈ ਵੀ ਫੁੱਲ ਆ, ਚੌਥਾ ਹਾਈ ਗੇਅਰ ਆ। ਫੁੱਲ ਚੜ੍ਹਾਈ ਆ ਫੁੱਲ। ਲੈ ਗਿਆ। ਲਓ ਬਾਬਿਓ, ਉਹ ਜਾਂਦਾ ਹਾਲੈਂਡ 3630 ਸਪੈਸ਼ਲ ਐਡੀਸ਼ਨ। ਉਹ ਮਾਮੇ ਦਾ ਮੁੰਡਾ ਚਲਾਉਂਦਾ। ਉਹ ਪੁੱਛਾਂਗੇ ਆਪਾਂ ਕਿ ਕਿਹੜੇ ਗੇਅਰ ਚ, ਵੈਸੇ ਚੌਥੇ ਚੜ੍ਹ ਗਿਆ ਹੋਊਗਾ ਉਹ ਵੀ, ਪਰ ਆਪਾਂ ਪੁੱਛਾਂਗੇ। ਜਿਹੜਾ ਸਵਾਦ ਇਹਦਾ ਚੜਾਉਣ ਤੇ ਆਉਂਦਾ, ਹੋਰ ਕਿਸੇ ਟਰੈਕਟਰ ਦਾ ਨਹੀਂ ਆਉਂਦਾ ਚੜਾਉਣ ਤੇ। ਸ਼ਿਵਰਾਜ ਕੋਈ ਆ, ਸ਼ਿਵਰਾਜ ਜਦੋਂ ਐਂ ਕਰਦਾ ਨਾ ਬਿਨਾਂ ਸਮੋਕ ਤੋਂ ਆ ਰੇਸ ਛੱਡਤੀ ਜਮਾਂ। ਤੇ ਤੁਹਾਨੂੰ ਮੈਂ ਹਾਲੈਂਡ ਵਿਖਾਊਂਗਾ ਜਿੱਥੇ ਉਹਨੇ ਰੇਸ ਕੀਤੀ, ਕਿੰਨਾ ਧੂੰਆਂ ਮਾਰਦਾ। ਨਾਲੇ 24 ਮਾਡਲ ਹਾਲੈਂਡ ਆ। ਟਰੈਕਟਰ ਬਹੁਤ ਵਧੀਆ, ਪਰ ਜਿੱਥੋਂ ਧੂੰਆਂ ਮਾਰਦਾ ਉਹ ਗੱਲ ਤੋਂ ਆਖਦੇ ਆਪਾਂ।
ਫੁੱਲ ਵਜਨ ਆ ਬਾਬਿਓ। ਉਹ ਲਾਲ ਬਾਈ ਵਾਲਾ ਪੁਲ ਸੀ, ਅਵਲ ਖਰਾਣੇ ਤੋਂ ਲਾਲ ਬਾਈ ਵਾਲਾ। ਫੁੱਲ ਚੜ੍ਹਾਈ ਸੀਗੀ, ਫੁੱਲ ਵਧੀਆ। ਤੇ ਮਰ ਕੇ ਪਹਿਲਾਂ ਸੀਗਾ, ਤੇ ਉਹ ਮਰਦਾ ਮਰਦਾ ਹੀ ਮਤਲਬ ਕਿ ਇਹ ਆਵਾਜ਼ ਹੀ ਐ ਆ ਯਾਰ, ਜਿਵੇਂ ਆਪਾਂ ਕਹਿ ਦਈਏ ਮਰਦਾ ਤੇ ਇਹਨੇ ਕੀ ਆ, ਠੀਕ ਹੈ, ਇਹ ਆਵਾਜ਼ ਹੀ ਨਹੀਂ ਆਈ ਜਾਣਾ। ਬਾਕੀ ਉਹ ਇੰਸਟਾਗ੍ਰਾਮ ਤੇ ਕਲਿੱਪ ਪਾਵਾਂਗੇ ਆਪਾਂ, ਵੇਖੋ ਜਰੂਰ ਜਾ ਕੇ ਫੋਲੋ ਕਰ ਲਿਓ, Jimmy Model Maker ID ਆਪਣੀ। ਦੋ ਟਰਾਲੀਆਂ ਲੈ ਗਏ, ਦੋ ਸੁਬਾਹ ਲੈ ਕੇ ਆਵਾਂਗੇ ਤੇ ਇੱਕ ਰਹਿ, ਤਿੰਨ ਸੁਬਾਹ ਲੈ ਕੇ ਆਵਾਂਗੇ। ਮਤਲਬ ਕਿ ਇੱਕ ਤਾਂ ਰਹਿ ਹੀ ਜਾਊਗੀ, ਆਪਣੇ 2 ਕਿੱਲੇ ਤਾਂ ਰਹਿ ਹੀ ਜਾਣਗੇ ਵੱਢਣ ਵਾਲੇ, ਅੱਜ ਵੱਢੇ ਨਹੀਂ ਜਾਣੇ। 7 ਕੁ ਵੱਜ ਗਏ, 6:30, 7 ਹੋ ਗਏ। ਕੰਮ ਬਾਕੀ ਪੂਰਾ ਜੋਰਾਂ ਸ਼ੋਰਾਂ ਚੱਲੀ ਜਾਂਦਾ ਲਾਲ ਬਾਈ ਪਿੰਡ। ਆਪਾਂ ਸਿੱਧੀ ਸ਼ੈਲਰ ਚ ਲਾਉਣੀ ਆ ਤੇ ਖਰਾਜ ਵਾਲੇ ਸ਼ੈਲਰ ਆ, ਜੇ ਸ਼ੈਲਰ 'ਚ ਭੀੜ ਹੋਈ ਜਾਂ ਬੰਦ ਹੋਇਆ, ਕੁਝ ਵੀ ਹੋਇਆ, ਫਿਰ ਆਪਾਂ ਨਾਨਕੇ ਲਾ ਕੇ ਨਾਲੇ ਮਾਮੇ ਦੇ ਮੁੰਡੇ ਨੂੰ ਘਰੇ ਛੱਡ ਆਵਾਂਗੇ ਤੇ ਉੱਥੋਂ ਚੱਕਾਂਗੇ ਮੋਟਰਸਾਈਕਲ ਤੇ ਪਿੰਡ ਵੱਜਾਂਗੇ। ਤੇ ਪਿੰਡ ਆ ਕੇ ਸੁਬਾਹ ਫਿਰ ਟਰੈਕਟਰ ਲੈ ਕੇ ਜਾ ਵੜਾਂਗੇ ਮੈਂ ਤੇ ਡੈਡੀ, ਨਾਲੇ ਕਣਕ ਲਾ ਆਵਾਂਗੇ, ਨਾਲੇ ਟਰੈਕਟਰ ਛੱਡ ਆਵਾਂਗੇ ਇਹਨਾਂ ਦਾ। ਉਹ 35 ਉੱਥੇ ਹੀ ਖੜਾ ਜੀ ਆਪਣੇ ਕੋਲੇ। ਬਾਬਿਓ ਆ ਗਏ ਕਣਕ ਵੱਢਣ ਵਾਲੇ ਦਿਨ। ਆਹ ਦੂਜਾ ਲੱਗਿਆ ਜੇ ਪ੍ਰੈਸ਼ਰ ਵਾਲਾ, ਬਾਅਦ ਚ ਲਵਾਇਆ ਹੈ। ਮਸ਼ੀਨ 7 ਮਾਡਲ ਆ, ਕੋਈ ਕਹਿ ਨਹੀਂ ਸਕਦਾ ਮਸ਼ੀਨ 7 ਮਾਡਲ ਆ। ਦੇਖੋ ਮਗਰ ਵੇਟ ਵੂਟ, ਸ਼ੌਂਕ ਕੰਮ ਕੀਤਾ ਪੂਰਾ, ਸ਼ੌਂਕ ਨੂੰ ਵੱਢਦੇ ਤੇਰੇ ਯਾਰ। ਕੱਲ੍ਹ ਆ ਗਏ ਸੀ ਆਪਾਂ, ਰਾਤ ਤਾਂ ਉੱਥੇ ਨਾਨਕੇ ਰਹਿ ਪਏ ਸੀਗੇ ਕਿਉਂਕਿ ਲੇਟ ਵਾਹਵਾ ਹੋ ਗਏ ਯਾਰ। ਇੱਕ ਮੇਰਾ ਫੋਨ ਡੈੱਡ ਹੋ ਗਿਆ, ਬੈਟਰੀ ਡਾਊਨ ਹੋ ਗਈ, ਨਹੀਂ ਤਾਂ ਮੈਂ ਵੀਡੀਓ ਬਣਾ ਹੀ ਲੈਂਦਾ। ਤੇ ਉੱਥੇ ਸਾਨੂੰ 8:30 ਹੋ ਗਏ ਸ਼ੈਲਰ ਜੇ ਲਾਉਂਦੇ ਨੂੰ। ਤੇ ਤੜਕੇ ਇੱਕ ਆਹ ਟਰਾਲੀ ਸੀ, ਇੱਕ 735 ਵਾਲੀ ਸੀ, ਉਹ ਡੈਡੀ ਹੋਰੀ ਉੱਥੇ ਛੱਡ ਆਏ ਸੀਗੇ। ਤੇ ਸੁਬਾਹ ਮੈਂ ਉਹ ਵੀ ਲਾਹ ਕੇ ਆ ਗਿਆ। ਜਦੋਂ ਆ ਕੇ ਘਰੇ ਫੋਨ ਫੋਨ ਚਾਰਜ ਕੀਤਾ ਤੇ ਹੁਣ ਆ ਬਸ ਇੰਨਾ ਕੁ ਰਹਿ ਗਿਆ, 2 ਕਿੱਲੇ ਸੀਗੇ ਤੇ ਦੋ ਗੇੜੇ ਲੱਗੇ ਅਜੇ, ਇਧਰੋਂ ਦੋ ਲੱਗੇ, ਉਧਰੋਂ ਇੱਕ ਲੱਗਿਆ। ਤੇ ਆ ਲੱਗੇ ਆ ਬਸ ਵੱਢਣ ਟਰਾਲੀ ਆ ਲਾਸਟ ਹੀ ਆ, ਤੇ ਉਹ ਕਿੱਲੇ ਦੀ ਕਣਕ ਆਪਾਂ ਘਰੇ ਵੱਢ ਕੇ ਰੱਖਤੀ। ਤਾਸ ਦਾ ਨਿੱਕਾ ਜਿਹਾ ਮਕਾਨ। ਤੇ ਆ ਬਸ ਹੁਣ ਲੈ ਜਾਂਦੇ ਆ ਟਰਾਲੀ ਭਰ ਭੁਰ ਕੇ, ਉਹਦੇ ਬਾਅਦ ਖਾਣੇ ਰੋਟੀ ਤੇ ਫਿਰ ਚੱਲਦੇ ਆ ਆਪਾਂ ਉੱਥੇ ਸ਼ੈਲਰ 'ਚ, ਤੁਹਾਨੂੰ ਵਿਖਾਵਾਂਗੇ ਉੱਥੇ ਕਲਿੱਪਾਂ ਇੱਕ ਦੋ। ਰਾਤ ਮੇਰਾ ਫੋਨ ਡੈੱਡ ਹੋ ਗਿਆ, ਨਹੀਂ ਤਾਂ ਜਦੋਂ ਮੈਂ ਉਹ ਪੁਲ ਚੜ੍ਹਾਇਆ, ਉਦੋਂ ਬਾਅਦ ਮੈਂ ਗਾਣੇ ਗੁਣੇ ਸੁਣੀ ਗਿਆ, ਹੈਗਾ ਬਲੂਟੁੱਥ ਤੇ ਕਰਕੇ, ਉਹ 3-4% ਰਹਿ ਗਿਆ। ਮੁੜ ਕੇ ਉੱਥੇ ਆ ਕੇ ਚਲਾ ਲਿਆ, ਉਹ ਜਮਾਂ ਡੈੱਡ ਹੋ ਗਿਆ। ਮੁੜ ਕੇ 7:30, 8, 8:30 ਹੋ ਗਏ ਸੀ, 9। ਮੁੜ ਕੇ ਨਾਨਕੇ ਉੱਥੇ ਜਾ ਵੜੇ, ਉੱਥੇ ਰਹਿ ਕੇ ਤੇ ਤੜਕੇ ਚੱਕਤਾ ਫਿਰ। ਤੜਕੇ ਇੱਕ ਆਹ ਟਰਾਲੀ ਸੀ, ਇੱਕ 735 ਮਗਰ ਚਿੱਟੀ ਜੀ, ਦੋਨੇ ਲਾਹ ਕੇ ਆ ਗਏ। ਪਰਚੀਆਂ ਮੈਂ ਘਰੇ ਰੱਖਤੀਆਂ ਨੇ, ਤੁਹਾਨੂੰ ਵਿਖਾਵਾਂਗੇ ਕਿ ਇੰਨੇ ਇੰਨੇ ਕੁਆਂਟਲ ਦੀਆਂ ਹੋ ਗਈਆਂ। ਇਹ ਟਰੈਕਟਰ ਟਰਾਲੀ ਆਪਣਾ ਪੂਰਾ 3630 ਦਾ, ਨਿਊ ਹਾਲੈਂਡ 3630 ਨਾ, ਓਨਾ ਵਜਨ ਆ ਟਰੈਕਟਰ ਟਰਾਲੀ ਦਾ 3630, ਮਹਿੰਦਰਾ 265। ਹੁਣ ਆ ਲੱਗੇ ਆ ਵੇਹਣੇ ਆ, ਬਸ ਕਿੰਨੇ ਚਿਰ ਚ ਲੱਗਦੀ ਆ। ਮੇਰੇ ਆਉਂਦੇ ਨੂੰ ਇੱਕ ਗੇੜਾ ਲਾਇਆ ਜਦੋਂ ਮੈਂ ਪਿੰਡ ਪਹੁੰਚ ਗਿਆ ਸੀਗਾ। ਜਾ ਕੇ ਫਿਰ ਮੈਂ ਇਹ 'ਚ ਹੀ ਭਰਾ ਲਈ, ਮੈਂ ਕਹਣਾ ਵੀ ਬਸ ਲਾ ਆਵਾਂਗੇ ਇਹਦੇ ਨਾਲ। ਫੁੱਲ ਭਰ ਕੇ ਪਵਾਈ ਸੀ ਆਪਾਂ ਇਹ ਟੈਂਕੀ। ਖੜ੍ਹ ਜਾ ਇੱਕ ਮਿੰਟ, ਡਿੱਗ ਵੀ ਨਾ ਪੰਗੇ। ਆਏ ਲੋ ਬਾਬਿਓ।
ਲੋ ਬਾਬਿਓ, ਕੱਲ੍ਹ ਵਾਲਾ ਸਮਾਂ ਫੇਰ ਆ ਗਿਆ ਪੁਲ ਵਾਲਾ। ਐਂਟਰ ਦਾ ਫੁੱਲ ਰੇਸ ਆ ਜੀ, ਫੁੱਲ ਰੇਸ ਆ। ਵੇਹਣੇ ਆ ਦਬੂਗਾ ਕਿੰਨਾ ਕੁ ਮਾਰਦਾ, ਵੇਹਣੇ ਆ। ਫੁੱਲ ਮਰ ਜੂ ਜਮਾਂ ਫੁੱਲ। ਆ ਸਵਾਦ ਆ, ਆ ਸਵਾਦ ਮਾਰਦਾ ਬਸ। ਬਾਹਲੀ ਸਿਰਾ ਆਵਾਜ਼ ਕੱਢਦਾ ਯਾਰ, ਬਾਹਲੀ ਸਿਰਾ। ਸਵਰਾਜ ਤੇ ਐਂਟਰ, ਐਂਟਰ ਦਾ ਉਦੋਂ ਹੀ ਸਿਰਾ ਕੱਢਦਾ ਸਵਰਾਜ ਨਾਲੋਂ। ਹਜੇ ਸਵਰਾਜ ਫੇਰ ਪਤਲਾ ਹੋ ਜਾਂਦਾ, ਐਂਟਰ ਦਾ ਪਾੜ ਹੀ ਜਾਂਦਾ ਇਹਦਾ, ਆਂਹਦਾ ਪਰਾਂ ਹੋ ਜਾਓ ਬਸ ਹੁਣ। ਥੋੜ੍ਹੀ ਇੱਕ ਟੈਂਕੀ ਹਜੇ ਪੈਂਦੀ ਸੀ ਹੋਰ ਝੋਨ ਕਣਕ ਦੀ, ਪਰ ਹੁਣ ਬਸ ਲਾਸਟ ਹੀ ਸੀਗੀ, ਲਾਸਟ ਟਰਾਲੀ ਸੀਗੀ। ਗਾਂਹ ਢਲਾਣ ਵੀ ਬਹੁਤ ਬਣ ਜਾਂਦੀ ਨੇ। ਇਹ ਪੁਲ ਨਵਾਂ ਬਣਿਆ ਬਾਬੇ ਆਪਣਾ, ਇਹ ਪਹਿਲਾਂ ਸਿੰਪਲ ਸੀਗਾ, ਹੁਣ ਆਹ ਬਣ ਗਿਆ। ਇਹ ਨਾਲ ਢਲਾਣ ਹੀ ਵਧ ਗਏ, ਉੱਚੇ ਹੋ ਗਏ। ਉੱਥੇ ਹੁਣ ਤੁਹਾਨੂੰ ਜਾ ਕੇ ਸ਼ੈਲਰ 'ਚ ਵਿਖਾਉਣੇ ਆ। ਨਾਲੇ ਤੇ 744 ਦਾ ਵੀ ਭੁਚੱਕਾ ਵਿਖਾਇਆ ਸੀਗਾ, ਹਾਲੈਂਡ ਦਾ ਵੀ ਵੇਖਿਆ ਸੀ, ਪਰ ਹਾਲੈਂਡ ਦਾ ਮਾਮੇ ਦੇ ਮੁੰਡੇ ਕੋਲੇ ਸੀਗਾ, ਤਾਂ ਆਪਾਂ ਫਿਰ ਉਦੋਂ ਰਿਵਿਊ ਲਿਆ ਸੀਗਾ। ਪਰ ਉਹ ਵਾਲਾ ਜਮਾਂ ਮਰ ਗਿਆ ਸੀਗਾ, ਬਸ ਚੜ੍ਹ ਗਿਆ ਤਾਂ ਜਮਾਂ ਗੇਅਰ ਬਦਲਣਾ ਪੈ ਗਿਆ ਸੀਗਾ, ਸਮਝ ਲਓ ਇਹ ਗੱਲ ਹੋ ਗਈ ਸੀਗੀ। ਕਿਉਂਕਿ ਫਿਰ ਨਵਾਂ ਮਾਡਲ ਸੀਗਾ ਨਾ, ਕੁਛ ਉਹਦੇ ਮੋਡੀਫਿਕੇਸ਼ਨ ਤੋਂ ਬਿਨਾਂ ਨਹੀਂ ਉਵੇਂ ਗੱਲ ਬਣਾਉਂਦਾ ਜਿਵੇਂ ਬਾਕੀ ਸਿੰਪਲ ਟਰੈਕਟਰ ਬਣਾਉਂਦੇ ਆ। ਆਪਣੇ ਵਾਲਾ 44 ਜਮਾਂ ਕੁਛ ਵੀ ਨਹੀਂ ਹੋਇਆ ਅਜੇ ਤੱਕ, ਕੁਛ ਵੀ, ਇੱਕ ਨਟ ਵੀ ਨਹੀਂ ਖੁੱਲ੍ਹਿਆ, ਕਿੱਥੋਂ ਖੁੱਲ੍ਹਣਾ ਹੁੰਦਾ। ਤੇ ਆਹ ਤਾਂ ਫਿਰ ਜਿਵੇਂ ਤੈਨੂੰ ਪਤਾ ਹੀ ਆ, ਫਿਰ ਪੁਰਾਣਾ ਖੁੱਡ ਚੱਲੀ ਜਾਂਦਾ ਰਹਿੰਦਾ। ਹੁਣ ਸ਼ੈਲਰ 'ਚ ਚੱਲਦੇ ਤੇ ਤੁਹਾਨੂੰ ਵਿਖਾਉਣੇ ਆ, ਲਾਲ ਬਾਈ ਪਹੁੰਚਣ ਵਾਲੇ ਬਸ।
ਲੋ ਬਾਬਿਓ, ਪਹੁੰਚ ਗਏ ਖੇਤ। ਫੋਨ ਹੈਗਾ ਹਜੇ ਵੀ ਡਾਊਨ ਮੇਰਾ, ਮੈਂ ਇਹ ਤੋਂ ਪਹਿਲਾਂ ਵੀ ਡਾਊਨ ਚੱਲੀ ਗਿਆ। ਮੈਂ ਕਿਹਾ ਚੱਲ ਹੁਣ ਇੱਕ ਕਲਿੱਪ ਜਿਹੀ ਬਣਾ ਲਈਏ, ਖੇਤ ਆਏ ਆ। ਬਾਬੇ ਦੀ ਮਿਹਰ ਨਾਲ ਵੰਡ ਤਾ ਬਦਾਣਾ ਅੱਜ ਫਿਰ, ਤੇ ਚਲਾਤੀ, ਕਣਕ ਵੀ ਵੇਚ ਵੱਟ ਦਿੱਤੀ ਤੇ ਤੂੜੀ ਵਾਲਾ ਵੀ ਬਸ ਚਲਾਤਾ ਕੰਮ ਨਾਲ ਦੀ ਨਾਲ ਹੀ ਆਪਾਂ। ਤੇ ਆਹ ਇੱਕ ਪਹਿਲਾਂ, ਇਹ ਤੋਂ ਪਹਿਲਾਂ ਭਰੀ, ਸਹੀ 30 ਮਿੰਟਾਂ 'ਚ ਭਰਤੀ ਹੈ, ਕਿਉਂਕਿ ਯਾਰ ਫਸਟ ਡੇ ਆ, ਹੌਲੀ ਹੌਲੀ ਚਲਾਈ ਜਾਂਦੇ ਆ ਨਾ। ਤੇ ਦੂਜੀ ਲਾਈ ਹੋਈ ਆ, ਤੇ ਇੱਕ ਤੇ ਹਜੇ ਆਪਣੇ ਵਾਲੀ ਜਿਹੜੀ ਨੀਲੀ ਆ, ਉਹਦੇ ਆਪਾਂ ਜਾਲੀ ਨੀ ਲਾਈ ਹਜੇ, ਕਿਉਂਕਿ ਕਣਕ ਜਿਹੀ ਵੱਢਣੀ ਸੀਗੀ ਕਿਸੇ ਨੇ, ਤੇ ਉਹ ਵੱਢ ਕੇ ਤੇ ਆਹ ਐਂਟਰ ਮਗਰ ਪਾਤੀ ਟਰਾਲੀ ਆਪਾਂ। ਤੇ ਹੁਣ ਚੱਲਦੇ ਆਂ ਬਸ ਆਹ ਟਰਾਲੀ ਭਰ ਕੇ ਘਰੇ। ਅੱਜ ਬਸ ਇੰਨਾ ਹੀ ਸੀਗਾ, ਠੀਕ ਆ। ਆਹ ਨਾਲ ਦੇ ਗੁਆਂਢੀਆਂ ਨੇ, ਕੱਲ੍ਹ ਆਪਾਂ ਇੱਥੋਂ ਕਣਕ ਵੱਢ ਕੇ ਲੈ ਗਏ ਸੀ, ਗੁਆਂਢੀਆਂ ਨੇ ਵੀ ਆ ਥੋੜ੍ਹੀ ਤੂੜੀ ਬਣਾਉਣੀ ਸੀ, ਵੱਢਣੀ ਆਖਿਆ ਨਾ, ਤੂੜੀ ਬਣਾਉਣੀ ਸੀਗੀ। ਬਸ ਹੋਰ 20 ਮਿੰਟਾਂ ਨੂੰ ਤੇ 10-20 ਮਿੰਟਾਂ ਤੁਰਦੇ ਆਂ ਤੇ ਜਾਂਦੇ ਆਂ ਘਰ ਨੂੰ। 3 ਕੁ ਵਜੇ ਚਲਾਈ ਸੀ ਸਹੀ ਨੈੱਟ ਟਾਈਮ, ਹੁਣ ਟਾਈਮ ਵੇਖਿਆ ਨਹੀਂ ਨਾ ਕਿ ਵੇਖਿਆ ਜਾਊਗਾ।
ਇੱਕ ਵੀਡੀਓ ਕੱਟੀ ਗਈ ਸੀ ਤੇ 4 ਵੱਜ ਗਏ, ਵੱਜਣ ਵਾਲੇ 10 ਕੁ ਮਿੰਟ ਪਏ ਆ ਤੇ ਉਦੋਂ ਨੂੰ ਭਰੀ ਜਾਊਗੀ ਬਸ, ਕਿ ਘੰਟੇ ਦੋ ਟਰਾਲੀਆਂ ਭਰਤੀਆਂ। ਬਾਕੀ ਕੁਛ ਹਜੇ ਅੱਜ ਕਾਹਲ ਜਿਹੀ ਨਹੀਂ ਕੀਤੀ, ਜੇ ਕਾਹਲ ਜਿਹੀ ਕਰਦੇ ਤਾਂ ਛੇਤੀ ਭਰੀ ਜਾਂਦੇ ਨਾ, ਕਿਉਂਕਿ ਹਜੇ ਕੰਮ ਚੱਲੇ ਹੀ ਆ, ਹਜੇ ਸਟਾਰਟਿੰਗ ਜੇ ਕਿਸੇ ਕਿਸੇ ਨੇ ਚਲਾਈ ਹੈ, ਟਾਮੀ ਟੱਲੇ ਨੇ ਬੰਦੇ ਨੇ। ਬਸ ਚੱਲਦੇ ਆ ਘਰੇ ਲੈ ਕੇ ਟਰਾਲੀ ਅੱਜ ਦੋਨੇ ਤੇ ਕਰਦੇ ਆ ਰੈਸਟ, ਕੱਲ੍ਹ ਨੂੰ ਫੇਰ ਚਲਾਵਾਂਗੇ। ਕੱਲ੍ਹ ਨੂੰ ਜਿੱਦੇ ਅਕਸਰ ਸਹੀ ਤਿੰਨ ਟਰਾਲੀਆਂ ਹੋਣਗੀਆਂ, ਜਿੱਦੇ ਪੂਰੀ ਖਿੱਚ ਵਾਲਾ ਕੰਮ ਹੋਊ, ਉਦਣ ਯਾਰ ਆਊਗਾ। ਇਦੋਂ ਤਾਂ ਅੱਜ ਸਟਾਰਟਿੰਗ ਆ, ਬਾਬੇ ਦੀ ਮਿਹਰ ਨਾਲ ਪਹਿਲੇ ਦਿਨ ਹੀ ਦਾਣਾ ਵੰਡਿਆ ਜੇ, ਹੈਨਾ। ਚੱਲਦੇ ਆ ਘਰੇ ਫਿਰ।
ਹਾਂਜੀ, ਆ ਗਏ ਫਿਰ ਆਪਣੇ ਸੈਟਅਪ ਤੇ। ਸੈਟਅਪ ਤੇ ਫੁੱਲ ਖਲਾਰਾ ਪਿਆ ਪਿਆ ਉਵੇਂ, ਕਿਉਂਕਿ ਉਧਰ ਕਣਕ ਤੂੜੀ 'ਚ ਲੱਗੇ ਹੋਏ ਆ, ਅੱਜ ਤੂੜੀ ਘਰੇ ਪਾਉਣੇ ਆ। ਉਹ ਟਰਾਲੀ ਲਿਆਂਦੀ ਖੜੀ ਆ। ਤੇ ਇਧਰ ਵੇਖੋ, ਜੇਡੀ ਕਰਤਾ ਤਿਆਰ ਆਪਾਂ, ਸਲੈਂਸਰ ਲਾਤਾ ਮੈਂ ਹੁਣੇ, ਤੇ ਅੱਜ ਬਸ ਕਰਦੇ ਇਹਨੂੰ ਪੈਕ ਤੇ ਕੋਰੀਅਰ। ਦੋਸਤੋ ਫਿਰ ਪੂਰਾ ਘੈਂਟ ਲੱਗਦਾ ਯਾਰ, ਫੁੱਲ ਫਿਨਿਸ਼ਿੰਗ ਦੇਖੋ ਤੁਸੀਂ। ਪਹਿਲਾਂ ਜੇ ਅੱਗੇ ਆਹ ਜਾਲੀ ਲਾਈ ਸੀਗੀ ਇਹਦੇ ਉੱਤੇ ਨਾ, ਮਤਲਬ ਕਿ ਪਹਿਲਾਂ ਥੱਲੇ ਯਾਰ ਇੱਕ ਫੋਕਸ ਕਰਨਾ ਹੋਣਾ, ਥੱਲੇ ਆਹ ਜਾਲੀ ਸੀ ਤੇ ਉੱਤੇ ਲਾਈਟਾਂ ਸੀ ਇਹਦੇ। ਫਿਰ ਮੈਂ ਕਿਹਾ ਆਏਂ ਨਹੀਂ, ਫਿਰ ਮੈਂ ਥੋੜ੍ਹੀ ਆਪਦੀ ਕਲਾਕਾਰੀ ਕੀਤੀ, ਪ੍ਰਿੰਟ ਹੀ ਮੈਂ ਕਰ ਲਿਆ ਉਹਨੂੰ ਥੋੜ੍ਹਾ ਕਰਕੇ ਕਿ ਪਹਿਲਾਂ ਦੀ ਲਾਈਟਾਂ ਅੱਡ ਲੱਗਦੀਆਂ ਸੀ, ਥੱਲੇ ਜਾਲੀ ਅੱਡ, ਉੱਤੇ ਲਾਈਟਾਂ ਲੱਗਦੀਆਂ ਸੀ, ਆਹ ਵੇਖੋ। ਫਿਰ ਮੈਂ ਲਾਈਟਾਂ ਵਿੱਚ ਹੀ ਕਰਤੀਆਂ ਇਹਦੇ ਜਾਲੀ ਦੇ, ਹੁਣ ਘੈਂਟ ਲੱਗਦਾ, ਠੀਕ ਹੈ ਨਾ। ਚਾਰ ਚੁਫੇਰੇ ਘੈਂਟ ਬਣਿਆ ਟਰੈਕਟਰ, ਫੁੱਲ ਘੈਂਟ ਆ। 5310 ਦੇ ਸਟਿੱਕਰ ਜੌਨ ਡੀਅਰ ਦੇ, ਪੂਰਾ ਓਕੇ ਆ।